ਆਸੇ ਤਰ੍ਹਾਂ ਸੋਰ ਦੇ ਬਟਿਆਦ ਨੂੰ ਤਕਨਾ ਲੱਗ ਗਿਆ ਨਾਲ ਆਇਆ ਬੁੱਝੇ ਬੰਦੇ ਕਿੱਥੇ ਨਹੀਂ ਕੋਬਦੇ ਸਾਹਮਣੇ ਕੋਈ ਕੋੜੇ ਜਿੰਨ ਲੁਕੇ ਕੋਈ ਕੋਸਾ ਨੂੰ ਕੋਈ ਕੋੜੇ ਸਮਾਜੀਆ ਨਹੀਂ ਕਿ ਆਵੇ ਸਭ ਕੁਝ ਭਾਵਿਤ ਬਰਾਬਰ ਆਜ ਕੇ ਦੇ ਲੋੜੇ ਲਾ ਬੋ ਕੋ ਲਾਈਪ ਆਰ ਕੋਈ ਦਾ ਤਾਂ ਹਾਂ ਹਾਂ ਅੱਲਾਹੁ ਅਲੈਕੁਮ ਸਲਮ। ਕਿਹਦੇ ਚੱਲਦਾ ਭਾਈ? ਇਹ ਕੋਠੀ ਮੈਟਰ ਚੱਲਦਾ। ਮੈਂ ਲੰਘ ਕੇ ਆ ਗਿਆ ਕਿਰਾਇਆ। ਇਹਨਾਂ ਦੇ ਅਖੇਕ ਬਾਹੂ ਨੇ ਇੰਨਾ ਦਵਾਰ ਘੇਰੇ ਮੈਂ ਤਾਂ ਦੁਕਾਨ ਤੇ ਬੈਠਾ ਮੈਂ ਕੈਮਰੇ ਵੇਚਣ ਆ। ਕਿ ਉਹਨਾਂ ਬਾਹਰਲਾ ਤੋੜਾ ਤੋੜੇ ਤੋਂ ਦਵਾਰ ਦੇ ਵਿੱਚ ਅੱਜ ਬੰਦ ਹੈ। ਇਹਦੇ ਨਾਲ ਕੋਈ ਦੀ ਕੋਈ। ਉਹ ਪੱਣੀ ਦੀ ਮਾਸੀ ਹੈਗੀ ਕਿਹੜੀ ਹੈਗੀ? ਇਹਨੇ ਇਹਨੇ ਕਿਰਾਇਆ ਦਿੱਤੀ ਹਾਨੂੰ। ਤੇ ਸਾਡਾ ਕੋਰਟ ਤੇ ਟੇਲ ਆ ਗਾ ਨਾ ਕੋਠੀ ਗਾਦੀ ਗਾ। ਜਿਹੜਾ ਦਵਾ ਪੰਦਾ ਸਾਡੇ ਤੇ। ਇਹ ਤੇ ਤੁਹਾਡਾ ਕਰਾਇਦਾ ਤੇ ਅਸੀਂ ਕਰਾਇਦਾ ਰਾਹ ਹਾਂ ਮਾਚੂ ਰਹੀ ਅਸੀਂ ਕਰਾਇਦਾ ਹਾਂ ਜੀ ਕਰਾਇਦਾ ਰਾਹ ਭਾਈ ਜੀ ਤੇ ਕਰਾਇਦਾ ਰਾਹ ਥੋੜੀ ਕੋਠੀ ਤੋੜ ਦੇ ਤਾਲੇ ਤੋੜ ਕੇ ਬਾਹਰ ਵੜ ਜੀ ਅੰਦਰ ਮੇਰਾ ਸੋਨੇ ਦਾ ਮਾਣ ਭਾਈ ਜੀ 6 ਹੈ ਭਾਈ ਸਾਡੇ ਕੋ ਆਹ ਦੇ ਕੋ ਟਾਲੇ ਕਿੰਨਾ ਭਾਣ ਦੇ ਦੂਆ ਹਾਂਜੀ ਜੋ ਵੀ ਹੈਗਾ ਗੂਗਲ ਪੇ ਪਿੰਡਾ ਕੀਤਾ ਲਓ ਸਾਰੇ ਰਿਕਾਰਡ ਲੈ ਕੇ ਆਓ ਜੋ ਵੀ ਕਿਰਾਏ ਦਾ ਜੋ ਵੀ ਹੈਗਾ ਰਿਕਾਰਡ ਹੋਰ ਦਈਏ ਹੋਰ ਖੇਹਾਲ ਜਿਹੜਾ ਅੱਜ ਭਾਜੀ ਰਹਿ ਰਹੇ ਆਂ ਸਰ ਆਪਣਾ ਨਾਮ ਦੱਸ ਕੀ ਮੇਰਾ ਨਾਮ ਰਵੀ ਕੁਮਾਰ ਪੁੱਤ ਸ਼੍ਰੀ ਪ੍ਰਕਾਸ਼ ਚੰਦ ਜੋ ਕਿ ਮੈਂ ਮਕਾਨ ਮਾਰਚ ਮਹੀਨੇ ਡਬਲ ਉੱਪਰਲੇ ਮੰਜ਼ਲੇ ਕਮਰਾ ਰਸੋਈ ਲਾੜੀ ਮਾਸਮ ਲਿਆ ਸੀ ਨੋਬਲਜੀਤ ਕੋ ਮੈਨੂੰ ਜਸ ਕਰਨੇ ਦਵਾ ਸੀ ਜਮੀਨੇ ਠੀਕ ਹੈ ਮੌਦੇ ਹੱਥ ਕਰਾਇਆ ਤੇ ਜੋਰੇ ਗੂਗਲ ਪੇ ਚ ਪੈਸੇ ਪਾਏ ਮੈਨੂੰ سٹਾਮ ਮਾਲਕ ਦੇ سٹਾਮਪ ਤੇ ਸਾਈਨ ਕਰਾ ਕੇ ਲੈ ਕੇ ਦੇ ਗਿਆ ਮੇਰੇ ਫਾਦਰ ਦੀ ਡੈਥ ਹੋਈ 7 ਤਰੀਕ ਨੂੰ ਠੀਕ ਹੈ ਜੀ ਮੈਂ ਉਹਦੇ ਉਹਦੇ ਦਰਮਿਆਨ ਮੈਂ ਆਪਣੇ ਕਹਿੰਦੇ ਨੇ ਰਸਮ ਕਰਿਆ ਦੇ ਵਿੱਚ ਲੱਗੇ ਮੇਰੇ ਪਰਿਵਾਰ ਗਿਆ ਸਾਰਾ ਉੱਥੇ ਜਦ ਮੈਂ ਦੁਕਾਨ ਤੇ ਬੈਠਾ ਜੀ ਮੈਂ ਆਪਣੇ ਕੈਮਰੇ ਲੱਗੇ ਆ ਤੇ ਜਦੋਂ ਮੈਂ ਆਪਣੇ ਕੈਮਰੇ ਵੇਖੇ ਤੇ ਮੈਂ ਕੈਮਰੇ ਵੇਖੇ ਤੇ ਵੇਖਿਆ ਕਿ ਮੇਰੇ ਬਾਹਰਲੇ ਤਾਲੇ 5-7 ਵਿਅਕਤੀ ਤਾਲੇ ਨੂੰ ਹਲਾ ਕੇ ਚੰਗੀ ਤਰ੍ਹਾਂ ਤੋੜਦੇ ਪਏ ਸੀ ਮੈਂ ਆਪਣੀ ਦੁਕਾਨ ਤੋਂ ਭੱਜ ਕੇ ਆਇਆ ਤੇ ਵੇਖਿਆ ਕਿ ਕਟਰ ਨਾਲ ਅੰਦਰ ਬਾਹਰਲਾ ਤਾਲਾ ਤੋੜਤਾ ਆ ਇਹਨਾਂ ਨੇ ਤਾਲਾ ਤੋੜ ਕੇ ਆ ਤਾਲਾ ਪਿਆ ਵਾ ਮੈਂ ਆ ਕੇ ਆਪਣਾ ਨਵਾਂ ਤਾਲਾ ਲਾਇਆ ਅੰਦਰ ਕੀਟੀਗਰ ਨੂੰ ਤਾਲਾ ਲੱਗਾ ਹੀ ਉਹ ਕਟਣਾ ਵੜਦੇ ਪਈ ਸੀ ਜਿਹੜਾ ਥਰਲਿੰਦ ਦੁਕਾਨ ਵਾਲੇ ਉਹਨਾਂ ਦਾ ਰੈਡੀਮੇਡ ਦਾ ਕੰਮ ਆ ਆਪਣਾ ਬਾਲਾ ਜੀ ਕਲੈਕਸ਼ਨ ਵਾਲੇ ਉਹ ਆਪਣੀ ਦੁਕਾਨ ਤੇ ਬੈਠੇ ਉਹਦੀ ਮਦਰ ਆਪਣੀ ਮਾਸੀ ਕੋਲ ਦੀ ਮੰਨਾਂ ਦੀ ਮਾਸੀ ਕੋਲ ਗਈ ਸੀ ਜਦੋਂ ਉਹਨਾਂ ਨੂੰ ਫੋਨ ਕਰਕੇ ਸੱਦਿਆ ਤੋ ਕਟਰ ਕੱਟਦੇ ਪਈ ਉਹ ਜਦੋਂ ਉਹ ਆਏ ਤੇ ਵੜ ਕੇ ਭੱਜ ਕੇ ਆਪਣੇ ਕੋਠੀ ਚ ਵੜ ਗਏ ਵੇਖੋ ਅਸੀਂ ਇਹਨਾਂ ਨੂੰ ਕੋਠੀ ਵਾਸਤੇ ਲਿੱਤਾ ਸਾਨੂੰ ਬੇ ਸਾਨੂੰ ਕਹਿੰਦੇ ਪਏ ਜੀ ਇਹ ਕੈਮਰਾ ਦਾ ਸਾਨੂੰ ਲਿੰਕ ਦਿਓ ਸਾਡੀ ਧੀਆ ਪਹਿਣਾਈਆਂ ਇਹਨਾਂ ਦਾ ਕੈਮਰਾ ਲਿੰਕ ਕਿੱਦਾਂ ਦੇਈਏ ਸਾਡੀ ਮਾਂ ਨੇ ਵੀ ਨੰਗਣਾ ਪਹਿਣਨੇ ਵੀ ਨੰਗਣਾ ਧੀਨੇ ਵੀ ਨੰਗਣਾ ਇਹਨਾਂ ਨੂੰ ਕੈਮਰਾ ਦਾ ਲਿੰਕ ਕਿਉਂ ਲਈਏ ਇਹਦੀ ਜਿਹੜ ਜਾ ਕੇ ਕਹਿੰਦਾ ਕੋਠੀ ਖਾਲੀ ਕਰ ਦੇ ਕੋਠੀ ਖਾਲੀ ਕਿਉਂ ਕਰੀਏ ਆਪਾਂ ਆਈ ਇਹਨੂੰ ਇਹਦੇ ਕੱਟੋ ਘੱਟ ਨਹੀਂ ਦੇਆ ਮੈਂ ਤੀਜੇ ਮਹੀਨੇ ਕੋਠੀ ਲਿੱਤੀ ਜੇ ਅੱਜ ਕਹਿੰਦੇ 8ਵਾਂ ਮਹੀਨਾ 5-6 ਮਹੀਨੇ ਹੋਈ ਗਏ ਸਰ ਕਿਰਾਇਆ ਤੁਸੀਂ ਸਰ ਦੇ ਰਿਆ ਗੂਗਲ ਪੇ ਕੀਤਾ ਤੇ ਥੱਲੜੇ ਵਾਲਿਆਂ ਨੇ ਗੂਗਲ ਪੇ ਕਰ ਰਹੇ ਉਹਨਾਂ ਨੂੰ ਦੋ ਵੀ ਮਹੀਨੇ ਵਿਚਾਰਾਂ ਕੋਠੀ ਕਰਾ ਭਾਈ ਕੋਈ ਕਹਿੰਦੇ ਨੇ ਆਪਣਾ ਝੋਪੜੀਆਂ ਜਿਹੜਾ ਨੇ ਅਸੀਂ ਕੋਈ ਬਈਏ ਇਹ ਕੋਈ ਗੁੰਡਾ ਰਾਜ ਵਿੱਚ ਜਿਹੜਾ ਅਸੀਂ ਤੋਕੇ ਧੰਗ ਬਸੀ ਕਿ ਬਰ ਤੇ ਲੋਬਾਰ ਸਾਡਾ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਠੀਕ ਹੈ ਜੀ ਸਾਨੂੰ ਸਟੇ ਮਿਲਿਆ ਵਾ ਥੱਲੇ ਵਾਲੀ ਪਾਰਟੀ ਨੂੰ ਸਟੇ ਮਿਲਿਆ ਵਾ ਠੀਕ ਨੇ ਸਾਡੇ ਨਾਲ ਧੱਕਾ ਹੁੰਦਿਆ ਹਸ਼ਿਆਪੁਰੋ ਲਿਆ ਕੇ ਗੁੰਡੇ ਲਿਆ ਕੇ ਸਾਡੇ ਮਕਾਨ ਦੇ ਤਾਲੇ ਤੋੜਿਆ ਸਾਡਾ ਗੇਟ ਤੋੜਿਆ ਮੇਰੇ ਅੰਦਰ ਕੀਮਤੀ ਸਮਾਨ ਪਿਆ ਜੇ ਮੇਰਾ ਸਮਾਨ ਚੋਰੀ ਹੋਇਆ ਇਹਦੇ ਜ਼ਿੰਮੇਵਾਰ ਐ ਹੋਣਗੇ ਨੋਬਲਜੀਤ ਜਿਹੜੇ ਨਾਲੇ ਬੰਦੇ ਆਏ ਆ ਮੈਂ ਕੈਮਰੇ ਚ ਮੂਵੀ ਕੱਢ ਲਈ ਆ ਮੈਂ ਨਾਲ ਪੇਸ਼ ਕਰਾਂਗਾ ਮਾਨਯੋ ਉਤ ਮੋਕੇ ਤੇ ਆਈ ਪੁਲਤ ਨੇ ਅਨੁਸ਼ਵਾਸਨ ਦਵਾ ਕਿ ਜਿਹੜੀ ਬੰਦੀ ਕਾਰਵਾਈ ਕਰਾਂਗੇ ਸਾਰੇ ਸਾਰੇ ਡਾਕੂਮੈਂਟ ਦੋਨੇ ਤੇ ਨਾਲ ਲੈ ਕੇ ਉੱਤੇ ਆਓ ਇਨੇ ਕੋਈ ਕੋਈ ਡਾਕੂਮੈਂਟ ਨਹੀਂ ਹੈਰਾ ਇਹਨੇ ਕੋਈ ਝੂਠੀ ਆਪਣੀ ਮਾਸੀ ਸੱਚੀ ਚਾਚੀ ਤਾਈ ਬਣਾਈ ਆ ਕਹਿੰਦਾ ਇਹ ਮਕਾਨ ਮੇਰਾ ਜੇ ਕੋ ਅਗ ਲੈ ਸਾਨੂੰ ਇਹਨੇ ਕਹਿੰਦਾ ਮੈਂ ਮਾਲਕ ਆ ਇਹ ਮਕਾਨ ਦੇ ਚਲੋ ਮਾਲਕ ਹੋਵੇ ਲੱਖ ਹੋਵੇ ਅਸੀਂ ਨੂੰ ਕਰਾਇਆ ਦਿੱਤਾ ਪਰ ਇਹਦਾ ਅਖਤਿਆਰ ਥੋੜੀ ਜੀ ਸਾਡੀ ਪੀਆ ਭੈਣਾਂ ਨੂੰ ਲੰਗਣਾ ਤੋਂ ਸਾਨੂੰ ਕਹਿੰਦਾ ਲਿੰਕ ਦਿਓ ਅਸੀਂ ਕਿਉਂ ਲਿੰਕ ਦੀਏ ਕੈਮਰੇ ਲੈ ਜੀ ਆਹ ਲੋ ਜੀ ਗੋਰਵ ਕੁਮਾਰ ਦਾ ਮਾਨਜੋਗ ਸ਼੍ਰੀ ਗੋਰਵ ਕੁਮਾਰ ਜੱਜ ਸਾਹਿਬ ਦੀ ਕੋਰਟ ਦਾ ਸਟੇ ਹੈ ਸਾ ਕਿਐਸ ਕਿਤਾ ਸਾਰੇ ਇਹਨਾਂ ਦੇ ਆਹ ਦੇਖੋ ਇਹ ਸ਼ਹਿਰ ਪਰੋਂ ਆਕੇ ਗੁੰਡਾ ਕਰਤੀ ਕਰਦੇ ਬਈਏ ਭਈਏ ਥੋੜੀ ਵਾਸਤੇ ਬੈਨੇ ਸਮਾਨ ਚੁੱਕੇ ਚੱਲ ਪਾਪੜ ਆਪਣੇ ਝੌਂਪੜੀ ਖਾਲੀ ਕਰਦੇ ਝੌਂਪੜੀ ਇੱਧਾ ਖਾਲੀ ਹੋ ਜਾਂਦੀਆਂ ਨੇ ਐਸੀ ਇਨਸਾਨ ਵਾਂ ਅਸੀਂ ਵੀ ਕਹਿੰਦੇ ਨੇ ਕਹਿੰਦੇ ਆਪਣਾ ਰੁਤਬਾ ਰੱਖਦੇ ਸ਼ਹਿਰ ਦੇ ਵਿੱਚ ਵੀਰ ਜੀ ਤੁਹਾਡਾ ਨਾਮ ਕੀ ਹੈ ਜੀ ਮੇਰਾ ਨਾਮ ਰਣਵੀਰ ਸਿੰਘ ਸਰ ਨੋਬਲ ਦੀ ਪੋਣ ਜੀ ਇਹਨਾਂ ਦਾ ਮੇਰੇ ਬ੍ਰਦਰ ਹੈ ਜੀ ਹਾਂ ਜੀ ਸਰ ਕੀ ਮੈਟਰ ਆ ਜਿਹੜਾ ਮੈਟਰ ਇੱਥੇ ਸਾਡਾ ਮਕਾਨ ਹੈਗਾ ਜੀ ਗੋਕ ਲੈਵਨੀਊ ਵਿੱਚ ਤੇ 31 ਨੰਬਰ ਮਕਾਨ ਸਾਡਾ ਹੈਗਾ ਤੇ ਅੱਜ ਤੋਂ 3 ਕੁ ਮਹੀਨੇ ਪਹਿਲਾਂ ਅਸੀਂ ਜਿਹੜਾ ਆ ਇਹਨੂੰ ਕਿਰਾਏ ਤੇ ਦਿੱਤਾ ਸੀਗਾ ਤੇ ਥਲੜਾ ਪੋਰਸ਼ਨ ਜਿਹੜਾ ਆ ਉਹ ਅਸੀਂ ਕਿਰਾਏ ਦੇ ਉੱਪਰ ਦਿੱਤਾ ਸੀਗਾ ਤੇ ਅੱਜ ਜਦੋਂ ਅਸੀਂ ਆ ਕੇ ਦੇਖਿਆ ਤਾਂ ਇਹਨਾਂ ਨੇ ਸਾਰੇ ਜਿਹੜੇ ਲੋਕ ਆ ਉਹ ਆਪਣੇ ਬਦਲੇ ਹੋਏ ਸੀ ਆਪਣੇ ਇੱਥੇ ਜਿੰਦੇ ਮਾਰਲੇ ਹੋਏ ਸੀ ਤੇ ਕਿਉਂਕਿ ਦੇਖੋ ਜੇ ਰੈਂਟ ਦੇ ਉੱਪਰ ਇਹਨਾਂ ਨੂੰ ਮਕਾਨ ਦਿੱਤਾ ਹੈਗਾ ਤੇ ਲੋਕ ਬਦਲਣ ਦਾ ਜਿੰਦੇ ਲਾਉਣ ਦਾ ਇਹਨਾਂ ਦੇ ਕੋਲ ਕੋਈ ਰਾਈਟ ਨਹੀਂ ਹੈਗਾ ਸਰਪ੍ਰਸਤ ਤੁਹਾਡੇ ਕੋਲ ਅਧਿਕਾਰ ਹੈਗਾ ਤਾਲੇ ਤੋੜਨ ਦਾ ਹਾਂਜੀ ਜਿਹੜਾ ਤੁਸੀਂ ਤਾਲੇ ਵਗੈਰਾ ਤੋੜਿਆ ਉਹ ਤੇ ਦੇਖੋ ਜੇ ਇਹਨਾਂ ਦੇ ਕੋਲ ਸੈਂਟਰ ਲੋਕ ਜਾਂ ਹੋਰ ਲੋਕ ਬਦਲਣ ਦਾ ਅਧਿਕਾਰ ਹੈ ਤੇ ਸਾਡੇ ਕੋਲ ਤੋੜਨ ਦਾ ਵੀ ਅਧਿਕਾਰ। ਤੁਸੀਂ ਸਰ ਸਾਨੂੰ ਸਮਝਾ ਕੇ ਪਹਿਲੇ ਪੁਲਿਸ ਨੂੰ ਬੁਲਾਈ ਜਾਈਏ ਜਾਂ ਪੁਲਿਸ ਕੋਲ ਤੇ ਸਾਹਮਣੇ ਜੋ ਕੰਮ ਇਹ ਇਹਨਾਂ ਨੇ ਇਹ ਗੱਲ ਸਮਝੀ ਕਿ ਮਤਲਬ ਜੇ ਅਸੀਂ ਕਿਸੇ ਦੀ ਪ੍ਰਾਪਰਟੀ ਦੇ ਵਿੱਚ ਲੋਕ ਬਦਲ ਰਹੇ ਹਾਂ ਅਸੀਂ ਦੇਖੋ ਇਹਨਾਂ ਨੂੰ ਰੈਂਟ ਤੇ ਦਿੱਤਾ। ਮਾਲਕੀ ਤਾਂ ਨਹੀਂ ਅਸੀਂ ਇਹਨਾਂ ਨੂੰ ਟ੍ਰਾਂਸਫਰ ਕੀਤੀ। ਤੇ ਇਹ ਲੋਕ ਨੂੰ ਮਤਲਬ ਬਦਲਣ ਵਾਲੇ ਕੌਣ ਹੁੰਦੇ ਆ? ਇਹ ਸਾਰਾ ਮੈਟਰ ਸੀਗਾ। ਤੁਹਾਡੇ ਕੋਲ ਕੂਪ ਵਗੈਰਾ ਸਾਰਾ ਹੈ। ਹਾਂਜੀ ਹਾਂਜੀ ਸਰ ਸਾਰਾ ਹੈ। ਸਰ ਇੱਕ ਬੋਕਲ ਐਵਨੀ ਦੇ ਮਕਾਨ ਨੂੰ ਲੈ ਕੇ ਏ ਰਵੀ ਕੁਮਾਰ ਆ ਇੱਕ ਗੋਕਲੈਮ ਨੂੰ ਚਾਰਨਾਂ ਪਰ ਗਲੀ ਚ ਕਿਰਾਏ ਤੇ ਰਹਿੰਦਾ ਆ ਤੇ ਉਹਨੇ ਆਪਨੂੰ ਇੱਕ ਕੰਪਲੇਂਟ ਦਿੱਤੀ ਆ ਵੀ ਕੋਈ ਨਿਹੰਗ ਬਾਣੇ ਵਿੱਚ ਹੈਗੇ ਆ ਬੰਦੇ ਤੇ ਉਹਨਾਂ ਆਣ ਕੇ ਉਹਦਾ ਤਾਲਾ ਤੋੜਦਾ ਤੇ ਕਬਜ਼ਾ ਕਰਨਾ ਚਾਹੁੰਦੇ ਆ ਉੱਥੇ ਮੌਕੇ ਤੇ ਗਏ ਸੀ ਤੇ ਉੱਥੇ ਪਤਾ ਲੱਗਾ ਵੀ ਇਹ ਕਿਰਾਏਦਾਰ ਤੇ ਮਾਲਕ ਮਕਾਨ ਦਾ ਝਗੜਾ ਆ ਹੁਣ ਜਿਹੜਾ ਕਿਰਾਏ ਪ੍ਰਕਾਰ ਦਿੱਤੀ ਆ ਜਿਹਨੇ ਉਹਨੂੰ ਕਿਹਾ ਵੀ ਜੇ ਤੂੰ ਸ테 ਲਿਆ ਤੇ ਆਪਣਾ ਲਿਆ ਕੇ ਤੇ ਸਾਨੂੰ ਕਾਗਜ਼ ਪੱਤਰ ਵਿਖਾ ਜੋ ਵੀ ਤੇਰੇ ਕੋਲ ਮਾਲਕੀ ਆ ਤੇ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਆ ਜੋ ਵੀ ਉਹਨਾਂ ਦੇ ਕਾਗਜ਼ ਪੱਤਰ ਚੈੱਕ ਕਰਕੇ ਤੇ ਜੋ ਅੱਗੇ ਆ ਕਾਰਵਾਈ ਕੀ